ਆਹ ਵੇਖੋ ਪੰਜਾਬ ਸਰਕਾਰ ਦੀ ਕਾਰਸਤਾਨੀ, ਆਹ ਮਸ਼ੀਨਾਂ ਸਾਨੂੰ ਵੇਖ ਕੇ ਇੱਥੋਂ ਬਾਹਰ ਨਿਕਲ ਰਹੀਆਂ। ਆਹ ਵੇਖੋ ਪੰਜਾਬ ਸਰਕਾਰ, bhagwant mann ਜੀ, ਤੁਹਾਡਾ ਗੁੰਡਾ ਰਾਜ। ਆਹ ਦਰਿਆ ਵਾ ਅਗੰਮਪੁਰ ਰੋਪੜ ਦਾ ਉਹ ਪੁੱਲ। ਆਹ ਵੇਖੋ, ਤੁਹਾਨੂੰ ਅੱਗੋਂ ਵਿਖਾਉਂਦੇ ਆ ਕਿਸ ਤਰੀਕੇ ਨਾਲ ਉਹ ਮਸ਼ੀਨਾਂ ਪੋਕਲੇਨਾਂ ਲੱਗੀਆਂ ਤੇ ਕਿਸ ਤਰੀਕੇ ਨਾਲ ਪੰਜਾਬ 'ਚ ਮਾਈਨਿੰਗ ਚੱਲਦੀ ਪਈ ਆ। ਓਏ, ਆਹ ਦੇਖੋ, ਆ ਨਾ ਇੱਥੇ ਕੋਈ ਠੇਕਾ, ਨਾ ਇੱਥੇ ਕੋਈ ਕਿਸੇ ਮਤਲਬ ਕਿਸੇ ਨੂੰ ਕੰਟਰੈਕਟ ਮਿਲਿਆ ਹੋਇਆ। ਆ ਦੇਖੋ ਗਿੱਲੀਆਂ ਮਸ਼ੀਨਾਂ ਆ ਆ ਨਾਲ ਦੇ ਨਾਲ ਆ ਦੇਖੋ, ਆ ਨਿਕਲਦੀਆਂ ਪਈਆਂ ਉੱਥੋਂ ਦਰਿਆ ਚੋਂ।
ਚਲੋ ਚਲੋ ਹੁਣ।
ਆ ਰਾਤ ਦੇ ਦੋ ਵਜੇ ਆ। ਆ ਵੇਖੋ ਪੰਜਾਬ ਸਰਕਾਰ ਦੀ ਕਾਰਸਤਾਨੀ, ਆ ਮਸ਼ੀਨਾਂ ਸਾਨੂੰ ਵੇਖ ਕੇ ਇੱਥੋਂ ਬਾਹਰ ਨਿਕਲ ਰਹੀਆਂ। ਆ ਵੇਖੋ ਪੰਜਾਬ ਸਰਕਾਰ, bhagwant mann ਜੀ, ਤੁਹਾਡਾ ਗੁੰਡਾ ਰਾਜ। ਆ ਦਰਿਆ ਵਾ ਅਗੰਮਪੁਰ ਰੋਪੜ ਦਾ ਉਹ ਪੁੱਲ। ਆ ਵੇਖੋ, ਤੁਹਾਨੂੰ ਅੱਗੋਂ ਵਿਖਾਉਂਦੇ ਆ ਕਿਸ ਤਰੀਕੇ ਨਾਲ ਉਹ ਮਸ਼ੀਨਾਂ ਪੋਕਲੇਨਾਂ ਲੱਗੀਆਂ ਤੇ ਕਿਸ ਤਰੀਕੇ ਨਾਲ ਪੰਜਾਬ 'ਚ ਮਾਈਨਿੰਗ ਚੱਲਦੀ ਪਈ ਆ। ਇਹ ਆ ਤੁਹਾਡਾ ਮਾਈਨਿੰਗ ਮਾਫੀਆ ਨੂੰ ਰੋਕ ਪਾਉਣ ਦਾ ਡਰ। ਸਾਰਾ ਦਰਿਆ ਪੁੱਟਤਾ, ਇੱਥੋਂ ਆ ਰਿਹਾ ਸਾਰਾ ਇਲੈਕਸ਼ਨਾਂ ਦਾ ਪੈਸਾ। ਆਹ ਵੇਖੋ ਥੱਲੇ ਜਾ ਜਾ ਕੇ, ਆਹ ਵੇਖੋ ਇੱਥੇ, ਆਹ ਤੁਹਾਨੂੰ ਹੁਣੇ ਬੰਦਿਆਂ ਨੂੰ ਦਿਖਾਉਂਦੇ ਆ ਇੱਥੇ। ਆਹ ਰਾਤ ਨੂੰ ਅਸੀਂ ਇੱਥੋਂ ਲੰਘਦੇ ਪਏ ਸੀ ਕੰਪੇਨਿੰਗ ਕਰਦੇ। ਆਹ ਦੇਖੋ ਕਿੰਨੀਆਂ ਗੱਡੀਆਂ ਲਾਈਨ ਪਰ ਲਾਈਨ ਆਹ ਲੱਗੀਆਂ।
ਇੱਧਰ ਲਾਈਟ ਮਾਰੀ ਇੱਥੇ ਬੈਟਰੀ।
ਲਾਈਟਾਂ ਮਾਰੋ ਜਰਾ ਇੱਧਰੋਂ। ਆਓ ਜਰਾ, ਉਹ ਇੱਕ ਪੁਲਿਸ ਨੂੰ ਫੋਨ ਕਰ ਜਰਾ, ਇਲੈਕਸ਼ਨ ਕਮਿਸ਼ਨ ਤੇ ਵੀ ਕੰਪਲੇਂਟ ਕਰ ਮਨੀਸ਼। ਆਹ ਦੇਖੋ ਕਿਸ ਤਰੀਕੇ ਦੀ ਮਾਈਨਿੰਗ ਹੋ ਰਹੀ ਆ। ਆਹ ਰਸਤਾ ਵੇਖੋ ਥੱਲੋਂ ਦੀ ਕਿੱਧਰ ਨੂੰ ਜਾਂਦਾ। ਆਹ ਲਾਈਨ ਵਿਖਾਈ ਮਾੜਾ ਜਿਹਾ ਇੱਧਰ ਨੂੰ।
ਇੱਧਰ ਇੱਧਰ ਮਾਰੋ।
ਆ ਜਾਓ। ਆਹ ਦੇਖੋ ਪੰਜਾਬ ਸਰਕਾਰ, ਆ ਤੁਹਾਨੂੰ ਦਿਖਾਉਂਦੇ ਆ ਅੱਜ ਨੰਗਾ ਨਾਚ ਮਾਈਨਿੰਗ ਮਾਫੀਏ ਦਾ। ਆ ਦੇਖੋ, ਇੱਥੇ ਰਾਤ ਦੇ ਦੋ ਵਜੇ ਆ, ਦੋ ਵਜੇ ਚੋਰੀ ਚਕਾਰੀ, ਜਿੱਥੇ ਇੱਕ ਵੀ ਠੇਕਾ ਨਹੀਂ ਹੋਇਆ, ਜਿੱਥੇ ਕਿਤੇ ਭਾਈ ਸਾਹਿਬ, ਭਾਈ ਸਾਹਿਬ, ਉਹ ਨਾ ਨਾ ਤੰਗ ਨਾ ਕਰੋ, ਅਸੀਂ ਉਹ ਤੈਨੂੰ ਕੁਛ ਨਹੀਂ ਕਹਿੰਦੇ, ਸਾਨੂੰ ਰਸਤਾ ਦੱਸ।
ਇਹਨਾਂ ਦਾ ਕੀ ਕਸੂਰ ਹੈ? ਤਾਂ EMPLOYEE ਹੈ ਵਿਚਾਰੇ।
ਓਏ ਓਏ ਓਏ,
ਨਾ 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 ਨਾ।
ਰਸਤਾ ਇਹੀ ਆ ਬਾਈ, ਇਹ ਮਸ਼ੀਨਾਂ ਛੱਡ ਕੇ ਭੱਜ ਗਏ।
ਚਲੋ ਚਲੋ, ਇੱਕ ਮਿੰਟ, ਆ ਜਾਓ, ਆ ਜਾਓ, ਆ ਜਾਓ।
ਨਾਲ ਰੱਖਿਓ।
ਨਾਲ ਜਾ ਜਾ, ਉਹ ਜਾ ਜਾ, ਉਹ ਛੱਡੋ।
ਓਏ
ਬਸ ਭੇਜਤਾ ਪ੍ਰਧਾਨ ਜੀ, ਭੇਜਤਾ ਭੇਜਤਾ ਭੇਜਤਾ।
ਆਹ ਦੇਖੋ, ਆ ਨਾ ਇੱਥੇ ਕੋਈ ਠੇਕਾ, ਨਾ ਇੱਥੇ ਕੋਈ ਕਿਸੇ ਮਤਲਬ ਕਿਸੇ ਨੂੰ ਕੰਟਰੈਕਟ ਮਿਲਿਆ ਹੋਇਆ। ਆ ਪੰਜਾਬ ਸਰਕਾਰ ਨੂੰ ਜਿਹੜਾ ਪੈਸਾ ਜਾ ਰਿਹਾ। ਆ ਲਓ ਜੀ ਪਹਿਲੀ ਮਸ਼ੀਨ, ਆ ਵੇਖੋ ਗਿੱਲੀਆਂ ਮਸ਼ੀਨਾਂ, ਆ ਦੇਖ ਲਓ, ਆ ਸਾਰਾ ਚਿੱਕੜ।
ਤਾਜੀ ਫਰੈਸ਼। ਆ ਦੇਖੋ ਗਿ- ਗਿੱਲੀ ਗਿੱਲੀਆਂ ਮਸ਼ੀਨਾਂ ਦੇਖੋ, ਚਿੱਕੜ ਤਾਜ਼ਾ ਆ, ਬਕਟ ਗਿੱਲੀ ਸਾਰੀ।
ਆ ਵੇਖੋ, ਆ ਦੇਖੋ ਪ੍ਰਾਈਮੇ ਵੱਡੇ ਵੱਡੇ ਆ ਗੱਡੀਆਂ ਸਾਨੂੰ ਵੇਖ ਕੇ ਬਾਹਰ ਨਿਕਲਦੀਆਂ ਪਈਆਂ। ਤੁਹਾਨੂੰ ਗੱਡੀਆਂ ਗਿਣਾਉਣਾ ਸ਼ੁਰੂ ਕਰਦਾ। ਵੱਡੀ ਮਸ਼ੀਨ ਆ, ਬੰਦੇ ਵੇਖੋ ਕਿੱਥੇ ਭੱਜੇ ਹੁਣ। ਆ ਵੇਖੋ, ਆ ਦੂਜੀ, ਆ ਅੱਗੇ ਵੇਖੋ ਫਿਰ ਵੱਡੀ ਮਸ਼ੀਨ ਆ, ਮਾਈਨਿੰਗ ਆ ਸਾਰੀ। ਮੈਨੂੰ ਅੱਜ ਰਾਤ ਨੂੰ ਇਹ ਜਿਹੜਾ ਪੁਲਿਸ ਦਾ ਕੰਮ ਸੀ, ਜਿਹੜਾ ਦੋ ਸੌ ਜਿਹੜਾ ਪੁਲਿਸ ਦਾ ਕੰਮ ਸੀ, ਜਿਹੜਾ bhagwant mann ਮਾਈਨਿੰਗ ਮਾਫੀਆ ਦੀ ਗੱਲ ਕਰਦਾ, ਆਓ ਤੁਹਾਨੂੰ ਵਿਖਾਈਏ। ਅੱਜ ਪੰਜਾਬ ਆ ਇਲੈਕਸ਼ਨ ਜਿਹੜੀ ਫੰਡਿੰਗ ਹੋ ਰਹੀ ਇਹਨਾਂ ਦੀ, ਇੱਥੋਂ ਹੋ ਰਹੀ ਫੰਡਿੰਗ।
ਗਿੱਲਾ ਸਾਰਾ ਥੱਲੇ, ਗਿੱਲਾ ਸਾਰਾ ਦੇਖੋ, ਤਾਜ਼ੀ ਹੁਣੇ ਨਿਕਲੀ ਬਾਹਰ।
ਆ ਦਿਖਾਓ ਆ ਕਿੰਨਾ ਗਿੱਲੀਆਂ ਮਸ਼ੀਨਾਂ, ਆ ਦੇਖੋ ਗਿੱਲੀਆਂ ਮਸ਼ੀਨਾਂ ਆ ਆ ਨਾਲ ਦੇ ਨਾਲ ਆ ਦੇਖੋ ਆ ਨਿਕਲਦੀਆਂ ਪਈਆਂ ਉੱਥੋਂ ਦਰਿਆ ਚੋਂ।
ਆ ਰਸਤਾ ਸਾਰਾ ਦੇਖੋ, ਵੱਡੀ ਮਸ਼ੀਨ।
ਵੱਡੀ ਮਸ਼ੀਨ ਹੈ।
ਧਿਆਨ ਨਾਲ, ਧਿਆਨ
ਸਾਰੇ ਬੰਦੇ ਮਸ਼ੀਨਾਂ ਛੱਡ ਛੱਡ ਭੱਜ ਗਏ ਇੱਥੇ।
ਧਿਆਨ ਨਾਲ, ਧਿਆਨ ਨਾਲ।
ਆ ਆ ਦੇਖੋ, ਆ ਲੋ, ਆ ਤੀਜੀ ਮਸ਼ੀਨ ਆ ਗਈ।
ਆ ਤੀਜੀ ਮਸ਼ੀਨ ਆ ਗਈ ਜੀ।
ਆ ਦੇਖੋ, ਆ ਇਹਦੀ ਵੀਡੀਓ ਤੁਹਾਨੂੰ ਇੱਥੇ ਹੁਣ ਲਾਈਟਾਂ ਬੰਦ ਹੋ ਗਈਆਂ, ਪਰ ਤੁਹਾਨੂੰ ਅੰਦਰ ਤੱਕ ਵਿਖਾਉਂਦੇ ਆ। ਆ ਤੀਜੀ ਮਸ਼ੀਨ ਆ, ਆ ਗਿਆ ਦਰਿਆ। ਫਿਰ ਇਹ ਆ bhagwant mann ਇਲੈਕਸ਼ਨ ਕਮਿਸ਼ਨ। ਆਹ ਦੇਖ ਲਓ ਪਾਣੀ ਆ ਗਿਆ ਇੱਥੇ। ਆ ਅਸੀਂ ਹੁਣ ਬਿਲਕੁਲ ਉੱਥੇ ਪਹੁੰਚ ਗਏ ਆ। ਰਾਤ ਨੂੰ ਚੋਰੀ ਚਕਾਰੀ।
ਅਠਾਈ ਮਈ ਦੇਖੋ ਦੋ ਹਜ਼ਾਰ ਚੌਵੀ।
ਆ ਦੇਖੋ ਗੱਡੀਆਂ ਆਈ ਖੜ ਗਈਆਂ, ਬੰਦੇ ਭੱਜ ਗਏ, ਸਾਨੂੰ ਨਹੀਂ ਪਤਾ ਬੰਦੇ ਕਿੱਥੇ ਆ।
ਆ ਜਾਓ, ਆ ਜਾਓ ਡਾਕਟਰ ਸਾਹਿਬ, ਆ ਜਾਓ।
ਅਸੀਂ ਕਿਸੇ ਬੰਦੇ ਨੂੰ ਕੁਝ ਨਹੀਂ ਕਹਿਣਾ। ਆ ਮਾੜਾ ਚੱਲਦਾ ਪਾਣੀ, ਆ ਚੱਲਦਾ ਪਾਣੀ ਆਪਣਾ ਸਾਰੇ ਟਾਈਮ ਵਿਖਾ ਦਿਓ।
ਪਾਣੀ ਚੱਲ ਰਿਹਾ। ਚੱਲਦੇ ਪਾਣੀ 'ਚ ਮਾਈਨਿੰਗ ਹੋ ਰਹੀ ਹੈ। ਅਠਾਈ ਤਰੀਕ
ਆ ਮਸ਼ੀਨ ਚੱਲਦੇ ਪਾਣੀ ਦੇਖੋ ਟਿੱਪਰ
ਆ ਮਸ਼ੀਨ ਆ ਖੜੀਆਂ ਗੱਡੀਆਂ, ਲਾਈਟਾਂ ਉਧਰ ਮਾਰੋ ਮਾੜੀ ਜੀਆਂ ਸਾਰੇ, ਲਾਈਟਾਂ ਮਾਰੋ ਜਰਾ ਉਧਰ ਸਾਰੀਆਂ।
ਵੱਜ ਕੇ ਛਿਆਲੀ ਮਿੰਟ ਹੋ ਗਏ ਜੀ। ਅਠਾਈ ਮਈ ਹੈ।
ਆ ਵੀਡੀਓ ਬਣਾ ਰਹੇ ਹੋ ਨਾਲ ਇੱਕ ਦੀ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਆ ਭਗਵੰਤ ਮਾਨ ਜੀ, ਆ ਅਸੀਂ ਦਰਿਆ 'ਚ ਖੜੇ, ਦਰਿਆ 'ਚ।
ਦਰਿਆ ਤੇ ਖੜੇ
ਥੱਲੇ ਵਿਖਾ ਦਿਓ।
ਆ ਵੇਖ ਲਓ ਬਿਲਕੁਲ ਵਗਦਾ ਦਰਿਆ ਵਾ, ਵਗਦਾ।
ਆ ਕੋਲਾ ਸਾਹਮਣੇ
ਉਹ ਸਾਹਮਣੇ ਆਨੰਦਪੁਰ ਦਾ ਪੁਲ ਆ।
ਇਹਦੇ ਪਿੱਲਰ ਹਿੱਲ ਗਏ।
ਇਹਦੇ ਇਹ ਉਹੀ ਪੁਲ ਆ, ਪੁਲ ਆ ਜਿਹਦੇ ਪਿੱਲਰ ਹਿੱਲੇ ਆ। ਆ ਇੱਕ ਮਿੰਟ ਮਾੜੀ ਲਾਈਟਾਂ ਮਾਰ ਜਰਾ, ਲਾਈਟਾਂ ਮਾਰਿਓ ਸਾਰੀਆਂ, ਇੱਧਰ ਟਾਰਚਾਂ ਮਾਰਿਓ। ਆ ਤੁਹਾਨੂੰ ਦਿਖਾਉਂਦੇ ਆ ਲਾਈਨ ਦੀ ਲਾਈਨ, ਟਿੱਪਰਾਂ ਦੀ ਲਾਈਨ। ਆਓ ਤੁਹਾਨੂੰ ਵਿਖਾਈਏ ਟਿੱਪਰਾਂ ਦੀ ਲਾਈਨ। ਆ ਰਾਘਵ ਚੱਡਾ ਜਿਹੜਾ ਸਭ ਤੋਂ ਵੱਧ ਰੌਲਾ ਪਾਉਂਦਾ ਸੀ, ਆ ਅਸੀਂ ਇੱਥੇ ਟਰੱਕ ਕਿੰਨੇ ਵਾੜੇ, ਇੰਨੇ ਨਾ ਫੁੱਟ ਫੁੱਟ ਪਾਣੀ।
ਧਿਆਨ ਨਾਲ, ਧਿਆਨ ਨਾਲ।
ਆ ਦੇਖੋ
ਦੋ ਦੋ ਫੁੱਟ ਹੋ ਗਿਆ ਜੀ।
ਇੱਥੇ ਮਸ਼ੀਨਾਂ ਕਿੰਨੇ ਵਾੜੀਆਂ। ਇਹ ਤਾਂ ਮੇਰੇ ਨਾਲ ਮੁੰਡੇ ਆਏ ਆ ਇੱਥੋਂ ਦੇ ਪਿੰਡਾਂ ਦੇ ਲੋਕਲ ਬੰਦੇ, ਜਿਹੜੇ ਰਾਤ ਨੂੰ ਵਿਚਾਰੇ ਪੁਲਿਸ ਕੰਪਲੇਂਟਾਂ ਕਰਦੇ ਆ, ਲੇਕਿਨ ਇੱਥੇ ਕਿਸੇ ਨੇ ਸਾਰ ਨਹੀਂ ਲਿੱਤੀ। ਭਗਵੰਤ ਮਾਨ ਤੋਂ ਪੁੱਛਣ ਵਾਲਾ ਹੋਵੇ, ਅਗਰ ਤੁਹਾਡੇ ਤੋਂ ਟਾਰਚ ਵੱਜਦੀ ਆ, ਮਾੜਾ ਜਿਹਾ ਅੱਗੇ ਤੱਕ ਟਾਰਚ ਮਾਰਿਓ। ਜਾਇਓ ਇੱਕ ਮਿੰਟ ਅੱਗੇ ਜਾਇਓ।
ਅਮੀਸ਼, ਆਪਣਾ ਪੁਲਿਸ ਦੇ ਫੋਨ ਮਾਰੀ। ਸੰਜੀਵ, ਪੁਲਿਸ ਵਾਲਾ ਸੌ ਨੰਬਰ ਤੇ ਫੋਨ ਕਰਕੇ ਵੀ ਇਲੀਗਲ ਮਾਈਨਿੰਗ ਹੋ ਰਹੀ, ਅਸੀਂ ਮੌਕੇ ਤੇ ਖੜੇ ਆ। ਆਪ ਇਲੈਕਸ਼ਨ ਕਮਿਸ਼ਨ ਵੇਖ ਲਓ, ਆ ਸਾਰਾ ਜਿਹੜੀ ਇਲੈਕਸ਼ਨ ਦੀ ਫੰਡਿੰਗ ਹੋ ਰਹੀ ਆ, ਇੱਥੋਂ ਹੋ ਰਹੀ ਆ। ਆ ਵਗਦਾ ਦਰਿਆ ਵਾ, ਆ ਵਗਦਾ ਦਰਿਆ। ਆ ਥੱਲੇ ਵਿਖਾ ਮਾੜਾ ਜਿਹਾ, ਆ ਪਾਣੀ ਚੱਲ ਰਿਹਾ। ਔਰ ਆ ਵੇਖੋ, ਇੱਕ ਵੀ ਟਿੱਪਰ ਇੱਥੇ ਖੜੇ ਬੰਦਾ ਕੋਈ ਲੱਭ ਨਹੀਂ ਰਿਹਾ। ਆ ਵਗਦੇ ਦਰਿਆ ਦੇ ਵਿੱਚ ਹਾਲਾਤ ਵੇਖੋ ਇਸ ਟਾਈਮ, ਗੱਡੀਆਂ ਤੇ ਗੱਡੀਆਂ ਚੜੀਆਂ ਪਈਆਂ ਟੁੱਟ ਗਈ। ਹੁਣ ਪੁੱਛਣ ਵਾਲਾ ਹੋਵੇ, ਕਿੱਥੇ ਗਿਆ ਮਾਈਨਿੰਗ ਮਾਫੀਆ ਤੇ ਆਰਟੀਆਈਆਂ ਪਾਉਣ ਵਾਲੇ ਲੋਕ? ਹੁਣ ਮਾਈਨਿੰਗ ਮਾਫੀਆ ਤੇ ਆਵਾਜ਼ ਨਹੀਂ ਨਿਕਲਦੀ। ਉਦੋਂ ਤਾਂ bhagwant mann ਤੇ ਰਾਘਵ ਚੱਢਾ ਮਾਰਦਾ ਸੀ ਰੇਡਾਂ ਇੱਥੇ ਆ ਕੇ। ਅੱਜ ਦੱਸੋ, ਇੱਥੇ ਰੇਡ ਵੱਜਣ ਦਾ ਟਾਈਮ, ਜਦੋਂ ਤੁਹਾਡੇ ਕੋਲ ਸਰਕਾਰ ਆ, ਜਦੋਂ ਤੁਹਾਡੇ ਕੋਲ ਸਾਰੀ ਸਰਕਾਰ ਆ। ਆ ਟੌਰਚਾ ਮਾਰਿਓ ਮਾੜਾ ਜਿਹਾ, ਦਿਖਾਇਓ ਟਿੱਪਰ ਕਿੱਥੇ ਤੱਕ ਆ। ਉਹ ਦੇਖ ਲਓ, ਉਹ ਐਂਡ ਤੱਕ ਟਿੱਪਰ। ਆ ਲਓ, ਮਸ਼ੀਨਾਂ ਵੀ ਖੜੀਆਂ ਅੱਗੇ। ਆ ਲਓ, ਆ ਦੇਖ ਲਓ, ਕੱਟੜ ਇਮਾਨਦਾਰ ਲੋਕ। ਆ ਵਗਦਾ ਦਰਿਆ, ਉਹ ਸਾਹਮਣੇ ਪੁਲ ਅਨੰਦਪੁਰ ਰੋਪੜ, ਤੇ ਆ ਸਾਰੀ ਇਹਨਾਂ ਦੇ ਮਾਈਨਿੰਗ ਮਾਫੀਆ ਆ, ਇਹਨਾਂ ਦਾ ਮਾਈਨਿੰਗ ਮਾਫੀਆ। ਇਹ ਤਾਂ ਸਮਝੋ ਇੱਥੇ ਆਮ ਬੰਦਾ ਵੈਸੇ ਨਹੀਂ ਪਹੁੰਚ ਸਕਦਾ, ਇੱਥੇ ਕੋਈ ਆਮ ਬੰਦਾ ਵੈਸੇ ਨਹੀਂ, ਕਿਉਂਕਿ ਏਡੀ ਗੁੰਡਾਗਰਦੀ, ਬਦਮਾਸ਼ੀ, ਪਤਾ ਨਹੀਂ ਸਾਡੀ ਗੱਡੀਆਂ ਦਾ ਪਿੱਛੇ ਕੀ ਕੀਤਾ ਹੋਣਾ। ਅਸੀਂ ਸਾਰੇ ਉੱਥੋਂ ਪੈਦਲ, ਸਾਡੇ ਅੱਗੇ ਗੱਡੀਆਂ ਲਾ ਦਿੱਤੀਆਂ ਗਈਆਂ। ਸਾਰੀ ਆ ਕ੍ਰੈਸ਼ਰ ਜ਼ੋਨ ਆ। ਮੈਨੂੰ ਪੁੱਛੋ, ਇੱਥੋਂ ਦਾ ਠੇਕਾ ਕਿੱਥੋਂ ਹੋਇਆ ਅੱਜ ਤੱਕ? ਇੱਥੋਂ ਦਾ ਕਦੇ ਕੌਣੀ ਰਾਇਲਟੀ ਸਰਕਾਰ ਨੂੰ ਜਾ ਰਹੀ ਹੈ? ਇੱਥੋਂ ਦੀ ਇੱਕ ਵੀ ਰੁਪਈਆ ਜਾ ਰਿਹਾ ਇੱਥੋਂ ਸਰਕਾਰ ਨੂੰ? ਫਿਰ ਆਹ ਪੈਸਾ ਜਿਹੜਾ ਇੱਥੇ ਇਕੱਠਾ ਹੋ ਰਿਹਾ, ਰੋਜ਼ ਟਿੱਪਰ ਦੇ ਟਿੱਪਰ ਭਰੇ ਜਾ ਰਹੇ ਆ। ਹਾਲੇ ਤਾਂ ਅਸੀਂ ਇੱਥੇ ਪੰਜਾਹ ਟਿੱਪਰਾਂ ਦੀ ਲਾਈਨ ਲੱਗੀ ਹੋਈ ਆ, ਜਿਹੜੇ ਸਾਨੂੰ ਦੇਖ ਕੇ ਭੱਜ ਗਏ ਇੱਥੋਂ ਮੂੰਹ ਲਕੋ ਲਕੋ। ਅਸੀਂ ਉਹ ਗਰੀਬਾਂ ਨੂੰ ਨਹੀਂ ਫੜਨਾ ਚਾਹੁੰਦੇ, ਨਾ ਅਸੀਂ ਟਿੱਪਰਾਂ ਵਾਲਿਆਂ ਨੂੰ ਫੜਨਾ ਚਾਹੁੰਦੇ, ਨਾ ਅਸੀਂ ਮਸ਼ੀਨਾਂ ਵਾਲਿਆਂ ਨੂੰ ਫੜਨਾ ਚਾਹੁੰਦੇ। ਅਸੀਂ ਤਾਂ bhagwant mann ਨੂੰ ਪੁੱਛਦੇ ਆ, ਇੱਥੋਂ ਦੇ ਐਮਐਲਏ ਰਾਘਵ ਚੱਡੇ, ਰਾਘਵ ਚੱਡਾ ਜਿਹੜਾ ਇਹਨਾਂ ਦਾ ਉਹ ਆ ਜਿਹੜਾ ਉੱਥੇ ਰੇਡਾਂ ਮਾਰਦਾ ਸੀ, ਇੱਥੇ ਜਿਹੜਾ ਆਪਣਾ ਗਣੇਸ਼ ਚੱਡਾ ਐਮਐਲਏ ਆ, ਇੱਥੇ ਜਿਹੜਾ ਹਰਜੋਤ ਬੈਂਸ ਐਮਐਲਏ ਆ, ਜਿਹੜੇ ਵੱਡੇ ਇਨਸਾਫ ਦੇ ਪੁਜਾਰੀ, ਵੱਡੇ ਜਿਹੜੇ ਇਮਾਨਦਾਰ, ਕੱਟੜ ਇਮਾਨਦਾਰ ਆ ਇਹ ਲੋਕ। ਆ ਮਾਈਨਿੰਗ ਮਾਫੀਆ ਬਿਨਾਂ ਪੁਲਿਸ ਪਨਾਹਤ ਤੋਂ, ਬਿਨਾਂ ਪੋਲੀਟੀਕਲ ਪੈਟਰਨੇਜ ਤੋਂ, ਤੁਸੀਂ ਮੈਨੂੰ ਦੱਸੋ ਇਹ ਚੱਲ ਸਕਦਾ? ਆਮ ਲੋਕਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਇਹ ਆ ਇਹਨਾਂ ਦਾ ਮਾਈਨਿੰਗ ਮਾਫੀਆ ਤੇ ਰੋਕ। ਇਲੈਕਸ਼ਨ ਚੱਲਦੀ ਹੋਵੇ, ਇਲੈਕਸ਼ਨ ਕਮਿਸ਼ਨ ਹੋਵੇ, ਹਾਲੇ ਸਰਕਾਰ ਨਹੀਂ ਚੱਲ ਰਹੀ ਤਾਂ ਇਹਨਾਂ ਦਾ ਇਹ ਹਾਲ ਆ। ਜਦੋਂ ਸਰਕਾਰ ਆਊਗੀ ਤਾਂ ਤੁਸੀਂ ਵੇਖੋ ਕੀ ਹਾਲ ਹੋਊਗਾ। ਸੋ ਮੇਰੀ ਬੇਨਤੀ ਆ ਆਮ ਲੋਕਾਂ ਨੂੰ, ਆਓ ਤੁਹਾਨੂੰ ਹੋਰ ਵਿਖਾਉਂਦੇ ਆ, ਹਾਲੇ ਚੱਲਣ ਦੋ ਇਹ ਸਾਰਾ ਕੁਝ।
ਅੱਗੇ ਵੀ ਖੜੀਆਂ ਲੈ ਕੋਕਲਾ ਲੱਗੇ
ਆ ਲੋ, ਆ ਪੋਕਲੇਨਾਂ ਦੇਖਣੀ ਆ ਅੱਗੇ ਕਿਸੇ ਨੇ?
ਗੱਡੀਆਂ ਚੇਨ ਵਾਲੀਆਂ।
ਜਾਂ ਵੀ ਵੀਡੀਓ ਬਣਾ ਕੇ ਲਿਆ ਪੋਕਲੇਨ ਦੀ ਇੱਕ ਜਣਾ। ਆਓ ਆਪਾਂ ਪਿੱਛੇ ਤੱਕ ਗਿਣਨਾ ਸ਼ੁਰੂ ਕਰਦੇ ਆ। ਆਓ ਮਾੜਾ ਜਿਹਾ,
ਖੜੀਆਂ ਜੀ, ਅੱਗੇ ਚਲੋ।
ਆ ਇਧਰੋਂ ਆ ਲੰਬੀ ਲਾਈਨ ਜਾਂਦੀ ਪਿੱਛੇ ਤੱਕ।
ਪੁਲ ਸੌ ਮੀਟਰ ਰਹਿ ਗਿਆ ਜੀ।
ਆ ਸਾਹਮਣੇ ਦਰਿਆ ਵਾ, ਇੱਥੇ ਮਸ਼ੀਨਾਂ ਪੈਂਦੀਆਂ। ਅੱਗੇ ਤੁਹਾਨੂੰ ਵਿਖਾਉਂਦੇ ਆ,
ਉਹ ਸਾਹਮਣੇ ਪੁਲ ਆ, ਦੇਖੋ ਗੱਡੀ।
ਹੁਣ ਸੌ ਮੀਟਰ ਰਹਿ ਗਿਆ ਜੀ।
ਆਓ।
ਪਹਿਲਾਂ ਹੀ ਇੱਕ ਪੁਲ ਟੁੱਟ ਗਿਆ, ਦੂਜਾ ਬੰਦ ਆ।
ਉਹ ਪ੍ਰੈਸ ਤੇ ਲਈ ਜਾਵਾਂ। ਦੇਖੋ, ਧਿਆਨ ਨਾਲ।
ਪਰ ਇਹ ਉਹਨਾਂ ਸਾਰੇ ਬੰਦਿਆਂ ਨੂੰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿੰਨੇ ਆਮ ਬੰਦੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਡਰਾਇਆ ਜਾਂਦਾ ਵੀ ਜੇ ਤਾਂ ਤੁਸੀਂ ਸਰਕਾਰ ਨਾਲ ਚੱਲੋਗੇ ਠੀਕ ਆ, ਨਹੀਂ ਤਾਂ ਪਰਚੇ ਦੇ ਦਾਂਗੇ। ਜਿਹੜਾ ਇਹਨਾਂ ਦੀ ਗੱਲ ਮੰਨ ਲੈਂਦਾ ਉਹਦੇ ਨਾਲ ਤਾਂ ਇਹ ਆਹ ਵਗਦਾ ਦਰਿਆ ਵਾ ਜਿੱਥੇ ਆ ਮਸ਼ੀਨਾਂ ਰੁਕੀਆਂ।
ਪਾਣੀ ਦਾ ਫਲੋ
ਮੈਨੂੰ ਦੱਸੋ ਇੱਥੇ ਮਸ਼ੀਨਾਂ ਦਾ ਕੀ ਕੰਮ
ਧੱਕਾ ਮਾਰਦਾ ਪਾਣੀ।
ਆ? ਪਾਣੀ ਇੰਨਾ ਧੱਕਦਾ ਵਾ ਅੰਦਰ ਨੂੰ ਵੀ, ਇੱਥੇ ਪ੍ਰੈਸ਼ਰ ਇੰਨਾ ਅੰਦਰ ਆ, ਪੱਥਰ ਸਾਰਾ ਆ ਸਾਰਾ ਮਾਈਨਿੰਗ ਦੇ ਵਿੱਚ ਆ ਸਾਰੀ। ਇੱਥੋਂ ਅੱਗੇ ਆਓ, ਤੁਹਾਨੂੰ ਅੱਗੇ ਵਿਖਾਈਏ ਹੋਰ। ਰਾਤ ਦੇ ਦੋ ਵਜੇ ਆ, ਚੋਰਾਂ ਵਾਂਗੂ, ਡਾਕੂਆਂ ਵਾਂਗੂ ਇਹ ਲੋਕ, ਪੰਜਾਬ ਸਰਕਾਰ, bhagwant mann ਇਹ ਕੰਮ ਕਰਵਾਉਂਦਾ ਇੱਥੇ। ਹੁਣ ਪੁੱਛ ਭਗਵੰਤ ਮਾਨਾ, ਕੱਟੜ ਇਮਾਨਦਾਰਾ, ਹੁਣ ਦੱਸ ਤੇਰੀ ਕੱਟੜ ਇਮਾਨਦਾਰੀ ਕਿੱਥੇ ਆ? ਤੈਨੂੰ ਸਰਕਾਰ, ਤੂੰ ਕਹਿੰਦਾ ਯਾਰ ਦੱਬਦਾ ਕਿੱਥੇ ਆ? ਆ ਲੈ ਯਾਰ ਦੱਬਿਆ ਪਿਆ ਤੇਰਾ ਮਾਈਨਿੰਗ ਮਾਫੀਏ ਨੇ। ਆ ਵਿਖਾਇਓ ਮਾੜਾ ਜਿਹਾ, ਵੱਡੀ ਮਸ਼ੀਨ ਦਿਖਾਇਓ, ਇੱਥੇ ਲਾਈਟ ਮਾਰਿਓ। ਆ ਵੱਡੀ ਮਸ਼ੀਨ ਵੇਖ ਲਓ, ਸਤਲੁਜ ਦਰਿਆ ਦੇ ਵਿੱਚ ਆ ਭਰ ਭਰ ਮਸ਼ੀਨਾਂ ਭਰਦੇ ਆ।
ਅਗੰਮਪੁਰ ਜੀ।
ਆ ਲਓ, ਕੀਤਾ ਪੁਲਿਸ ਨੂੰ ਫੋਨ?
ਆ ਕਰਿਓ ਜੀ, ਆ ਕਰਿਓ ਗੱਲ।
ਅਨੰਦਪੁਰ ਸਾਹਿਬ, ਮੈਂ ਬਰਿੰਦਰ ਢਿੱਲੋਂ ਬੋਲ ਰਿਹਾ ਜੀ। ਆ ਪੁਲਿਸ ਹੈਲਪਲਾਈਨ ਤੋਂ ਬੋਲ ਰਹੇ ਹੋ ਜੀ? ਆ ਮੈਂ ਅਗੰਮਪੁਰ ਦੇ ਵਿੱਚ ਬਿਲਕੁਲ ਅਨੰਦਪੁਰ ਰੋਪੜ ਦਾ ਜਿਹੜਾ ਪੁਲ ਆ ਅਨੰਦਪੁਰ ਸਾਹਿਬ ਤੋਂ ਤੇ ਜਿਹੜਾ ਉਧਰੋਂ ਝੱਜ ਚੌਂਕ ਤੋਂ ਆਂਦਾ ਵਾ, ਇੱਥੇ ਕੱਟ ਥਾਣਾ ਇਹਨੂੰ ਲੱਗੂਗਾ ਆਪਣਾ ਕਹਿੰਦੇ, ਇੱਕ ਤਾਂ ਲੱਗੂਗਾ ਇਹਨੂੰ ਆਪਣਾ ਕਹਿੰਦੇ, ਜੋ ਕਿ ਇੱਕ ਪਾਸਾ ਜਿਹੜਾ ਵਾ ਉਹ ਪਊਗਾ ਆਪਣਾ ਕਹਿੰਦੇ ਨੂਰਪੁਰ ਬੇਦੀ ਦਾ ਥਾਣਾ, ਦੂਜੇ ਪਾਸੇ ਪਊਗਾ ਅਨੰਦਪੁਰ ਦਾ ਥਾਣਾ। ਇਹ ਤਾਂ ਹੁਣ ਤੁਸੀਂ ਡਿਸਾਈਡ ਕਰੋ ਨਾ, ਅਸੀਂ ਤੁਹਾਨੂੰ ਲੋਕੇਸ਼ਨ ਭੇਜ ਸਕਦੇ ਆ। ਸਾਨੂੰ ਮਾਈਨਿੰਗ ਤਾਂ ਸਾਰੀ ਜਗ੍ਹਾ ਹੀ ਹੋ ਰਹੀ ਆ, ਉਧਰ ਨੂਰਪੁਰ ਬੇਦੀ ਵਾਲੇ ਥਾਣੇ 'ਚ ਵੀ ਹੋ ਰਹੀ ਆ, ਇੱਧਰ, ਕਿਉਂਕਿ ਇਹ ਦਰਿਆ ਦੇ ਵਿੱਚ ਦਰਿਆ ਦੇ ਵਿੱਚ ਮਸ਼ੀਨਾਂ ਵਾੜੀਆਂ ਹੋਈਆਂ।
ਮਾਈਨਿੰਗ ਮੈਡਮ ਇੱਥੇ ਸੋਨੇ ਦੀ ਤਾਂ ਹੋਣ ਤੋਂ ਰਹੀ, ਮ- ਪੱਥਰ ਦੀ, ਮਿੱਟੀ ਦੀ। ਅ- ਮੈਡਮ, ਬਿਲਕੁਲ ਸਿੱਧੀ ਸਿੱਧੀ ਗੱਲ, ਤੁਸੀਂ ਆਪਣੀ ਡਿਊਟੀ ਕਰ ਲਓ। ਜੇ ਤੁਹਾਡੇ ਤੋਂ ਨਹੀਂ ਹੋ ਰਹੀ, ਮੈਨੂੰ ਦੱਸ ਦਿਓ, ਮੈਂ ਉਹਨਾਂ ਨੂੰ ਫੋਨ ਕਰ ਲੈਂਦਾ। ਮੈਂ ਤੁਹਾਨੂੰ ਮੈਂ ਤੁਹਾਨੂੰ ਸਿੱਧੀ ਸਿੱਧੀ ਗੱਲ ਹੀ ਦੱਸ ਰਿਹਾ। ਅੱਛਾ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸਿੱਧੀ ਸਿੱਧੀ ਗੱਲ ਸੁਣ ਲਓ, ਸਿੱਧੀ ਸਿੱਧੀ। ਮੈਂ- ਮੈਡਮ, ਮੈਂ ਮੈਂ- ਉਹ ਸੁਣੋ, ਸੁਣੋ, ਸੁਣੋ ਮੈਡਮ, ਅਸ- ਅਸੀਂ ਵੀ ਅਸੀਂ ਵੀ ਆਮ ਪਿੰਡਾਂ ਵਾਲੇ ਹੀ ਆ, ਇੱਥੋਂ ਉੱਠ ਕੇ ਆਏ ਆ। ਮੇਰੇ ਨਾਲ ਮੁ- ਘੱਟੋ। ਅੱਛਾ ਚਲੋ, ਹੁਣ ਤੁਸੀਂ ਕੰਪਲੇਂਟ ਮੈਡਮ ਰਜਿਸਟਰ ਕਰਨੀ ਕਿ ਨਹੀਂ ਕਰਨੀ, ਮੈਨੂੰ ਦੱਸ ਦਿਓ, ਨਹੀਂ ਤਾਂ ਮੇਰੇ ਨਾਲ ਤੁਸੀਂ ਬਹਿਸ ਕਿਉਂ ਰਹੇ ਹੋ ਆਪ? ਲੋ ਲੋ ਮੈਡਮ, ਤੁਸੀਂ ਵੀ ਮੇਰੇ ਨਾਲ ਬਹਿਸ ਹੋਣਾ ਨਾ। ਇਹ ਤੁਹਾਡਾ ਇਹ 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 ਆਪਣਾ, ਤੁਸੀਂ ਆਪਣਾ ਨਾਮ ਦੱਸੋਗੇ?
ਅਗੰਮਪੁਰ ਪੁਲ ਦੇ ਥੱਲੇ ਮਾਈਨਿੰਗ ਹੋ ਰਹੀ ਹੈ।
ਚਲ ਅੱਛਾ, ਚਲੋ ਤੁਸੀਂ ਫਿਰ ਮੈਨੂੰ ਮੈਨੂੰ ਵੀ ਪਤਾ ਚੱਲ ਜੇ ਮੈਂ ਕਿਹਦੇ ਨਾਲ ਗੱਲ ਕਰ ਰਿਹਾ। ਮੈ- ਮੈਨੂੰ ਪਤਾ ਦੱਸੋ। ਮਾਈਨਿੰਗ ਮੈਡਮ, ਪੱਥਰ, ਰੇਤਾ, ਮ- ਪੋਕਲੇਨ ਮਸ਼ੀਨਾਂ, ਪੰਜਾਹ ਟਿੱਪਰ, ਬੋਲਡਰ।
ਬੋਲਡ।
ਚਲੋ ਮੈਡਮ, ਬਿਲਕੁਲ ਬਹੁਤ ਚੰਗੀ ਗੱਲ ਆ, ਤੁਸੀਂ ਬੜੇ ਇੰਟੈਲੀਜੈਂਟ ਲੱਗ ਰਹੇ ਹੋ, ਅ, ਤੁਸੀਂ ਚੰਗੀਆਂ ਗੱਲਾਂ ਪੁੱਛ ਰਹੇ ਹੋ। ਹੁਣ ਅਗਲੀ ਗੱਲ ਪੁੱਛੋ ਜੀ, ਕੋਈ ਹੋਰ ਮੇਰੇ ਤੋਂ ਪੁੱਛਣ ਦਾ।
ਅਗੰਮਪੁਰ ਥਾਣਾ।
ਅਨੰਦਪੁਰ ਸਾਹਿਬ ਦਾ ਥਾਣਾ, ਕਲਵਾ ਚੌਂਕੀ, ਦੋਵਾਂ ਦੇ ਵਿੱਚੋਂ ਤੁਸੀਂ ਆਪਣੇ ਆਪ ਦੋਵਾਂ ਪੁਲਿਸਾਂ ਨੂੰ ਇਨਫੋਰਮ ਕਰ ਦਿਓ, ਕਿਉਂਕਿ ਦੋਵਾਂ ਪਾਸੇ ਇੱਕ ਪਾਸਾ ਜਿਹੜਾ ਵਾ ਉਹ ਰੋ- ਰੋਪੜ ਵਿੱਚ ਪੈਂਦਾ ਔਰ ਇੱਕ ਪਾਸਾ ਜਿਹੜਾ ਵਾ ਉਹ ਅਨੰਦਪੁਰ ਚ ਪੈਂਦਾ।
ਕਲਮਾ ਚੌਂਕੀ ਦਾ।
ਧੰਨਵਾਦ ਜੀ। ਲਿਆਓ, ਆਪਾਂ ਐਸਐਸਪੀ ਸਾਹਿਬ ਨੂੰ ਵੀ ਫੋਨ ਕਰਕੇ ਵੇਖ ਲੈਂਦੇ ਹਾਂ, ਅਗਰ ਉਹਨਾਂ ਨੂੰ ਫੋਨ ਜਾਂਦਾ ਤੇ ਉਹ ਚੱਕ ਲੈਣ ਇਸ ਟਾਈਮ। ਵੈਸੇ ਪੁਲਿਸ ਘੱਟ ਹੀ ਫੋਨ ਚੱਕੂਗੀ। ਲਓ ਜੀ, ਆਓ ਉਨੀ ਦੇਰ ਤੁਹਾਨੂੰ ਵਿਖਾਉਂਦੇ ਆ। ਐਸਐਚਓ, ਡਿਪਟੀ ਜਿੰਨੇ ਸਾਰੇ ਇੱਥੇ ਹੈਗੇ ਆ, ਇਹ ਪਤਾ ਕਰਨਾ ਪਊਗਾ ਇੱਥੇ ਇਨਵੋਲਵਡ ਹੈ ਕਿ ਨਹੀਂ ਹੈ, ਇਹ ਪੁਲਿਸ ਪਤਾ ਕਰੇ। ਅਸੀਂ ਐਸਐਸਪੀ ਸਾਹਿਬ ਨੂੰ ਫੋਨ ਕਰ ਰਹੇ ਹਾਂ, ਮੈਨੂੰ ਘੱਟ ਹੀ ਉਮੀਦ ਆ ਕਦੇ ਚੱਕਣਗੇ, ਵੈਸੇ ਵੀ ਸਰਕਾਰ। ਭਾਜੀ, ਗੁੱਡ ਗੁੱਡ ਈਵਨਿੰਗ ਜੀ, ਮੈਂ ਤੁਹਾਨੂੰ ਬਹੁਤ ਲੇਟ ਡਿਸਟਰਬ ਕਰ ਰਿਹਾ, ਬਟ ਐਮਰਜੈਂਸੀ ਸਿਚੁਏਸ਼ਨ ਸੀਗੀ ਜੀ। ਮੈਂ ਬਰਿੰਦਰ ਢਿੱਲੋਂ ਬੋਲ ਰਿਹਾ ਸੀਗਾ ਜੀ। ਭਾਜੀ, ਮੈਂ ਨਾ ਅਗੰਮਪੁਰ 'ਚ ਖੜਾ ਵਾਂ, ਬਿਲਕੁਲ ਅਨੰਦਪੁਰ ਤੇ ਰੋਪੜ ਦੇ ਵਿੱਚ। ਘੱਟੋ ਘੱਟ ਭਾਜੀ ਸੌ ਟਿੱਪਰ, ਦਸ ਮਸ਼ੀਨਾਂ ਸਾਰੇ ਛੱਡ ਕੇ ਇੱਥੋਂ ਭੱਜ ਗਏ ਆ। ਵਿੱਚ ਦਰਿਆ ਦੇ ਮਾਈਨਿੰਗ ਚੱਲ ਰਹੀ ਭਾਜੀ ਦੱਬ ਕੇ। ਆ ਪਿੰਡਾਂ ਵਾਲੇ ਮੇਰੇ ਨਾਲ ਘੱਟੋ ਘੱਟ ਤੀਹ ਪੈਂਤੀ ਲੋਕ ਆ ਜਿਹੜੇ ਮੈਨੂੰ ਇੱਥੇ ਲੈ ਕੇ ਆਏ ਆ ਤੇ ਜਿਹੜੇ ਕਹਿੰਦੇ ਆ ਵੀ ਆਹ ਚੀਜ਼ ਆ। ਮੈਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਸੀ। ਅੱਗੇ ਜੋ ਤੁਹਾਨੂੰ as per law best possible action ਲੱਗਦਾ, ਮੈਂ ਵੀਡੀਓਜ਼ ਬਣਾ ਲਈਆਂ ਜੀ, ਮੈਂ ਸਾਰਾ ਕੁਝ ਬਣਾਇਆ ਹੋਇਆ। ਤੁਹਾਨੂੰ ਐਜ਼ ਪਰ ਲਾਅ ਭਾਜੀ ਜੋ ਤੁਹਾਡਾ ਬਣਦਾ ਵਾ, ਤੁਸੀਂ ਪਲੀਜ਼ ਉੱਤੇ ਬਣਦੀ ਕਾਰਵਾਈ ਕਰ ਦਿਓ ਜੀ। ਠੀਕ ਹੈ ਜੀ, ਮੈਂ ਉੱਥੋਂ ਤੁਹਾਨੂੰ ਕਹਿੰਦੇ ਹੋ ਮੈਂ ਲਾਈਵ ਲੋਕੇਸ਼ਨ ਤੇ ਵੀਡੀਓਜ਼ ਤੁਹਾਨੂੰ ਭਾਜੀ WhatsApp ਕਰ ਰਿਹਾ ਜੀ। Thank you ਭਾਜੀ, thank you ਜੀ। ਲੋ ਜੀ, ਅਸੀਂ ਐਜ਼ ਅ ਇਨਫੋਰਮਡ ਸਿਟੀਜ਼ਨ ਅਸੀਂ ਸਰਕਾਰ ਨੂੰ ਵੀ ਇਨਫੋਰਮ ਕਰਤਾ, ਅਸੀਂ ਆ ਵੀਡੀਓ ਵੀ ਉਹਨਾਂ ਨੂੰ ਭੇਜ ਦਿੰਦੇ ਆ।
ਆ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕਰਾਂਗੇ। ਔਰ ਆ ਤੁਹਾਡੇ ਸਾਹਮਣੇ ਇਹ ਹਾਲਾਤ ਆ ਪੰਜਾਬ ਸਰਕਾਰ ਦੇ। ਮਾੜਾ ਜਿਹਾ ਸਾਰੇ ਇੱਕ ਵਾਰ ਟਾਰਚਾਂ ਦੁਬਾਰਾ ਇੱਧਰ ਨੂੰ ਘੁਮਾਇਓ ਤਾਂ ਕਿ ਹਨੇਰੇ ਦੇ ਵਿੱਚ ਵੈਸੇ ਹੀ ਬਹੁਤ ਘੱਟ ਵੇਖਦਾ ਆ। ਫਿਰ ਵੇਖੋ ਮਸ਼ੀਨ ਖੜੀ ਆ, ਗਿੱਲੀ ਮਸ਼ੀਨ ਆ, ਵਿੱਚੋਂ ਦਰਿਆ ਦੇ ਨਿਕਲੀ ਆ, ਪਾਣੀ ਚੋਂਦਾ ਵਿਖਾ ਦੇ।
ਗਿੱਲੀ ਪਾਣੀ ਚੋਂਦਾ ਥੱਲੇ ਦਿਖਾ ਦੇ।
ਔਰ ਇਹ ਮਸ਼ੀਨਾਂ ਅਲਾਊਡ ਨਹੀਂ ਆ। ਸਾਡੀ ਵੀ ਇਸ ਸਾਡੀ ਵੀ ਇਹੋ ਹੀ ਬੇਨਤੀ ਆ ਵੀ ਇਹ ਕਿਸ ਤਹਿ ਤੇ ਮਾਈਨਿੰਗ ਹੋ ਰਹੀ ਆ, ਕੌਣ ਇਹ ਮਾਈਨਿੰਗ ਕਰ ਰਿਹਾ, ਕਿੰਨਾਂ ਨੂੰ ਇਹਦਾ ਪੈਸਾ ਜਾ ਰਿਹਾ, ਇਹ ਪੈਸਾ ਪੰਜਾਬ ਸਰਕਾਰ ਕਿੱਥੇ ਲਾ ਰਹੀ ਆ, ਇਹ ਪੰਜਾਬ ਦੇ ਕਿਹੜੇ ਮੰਤਰੀ ਇਹਦੇ ਵਿੱਚ ਇਨਵੋਲਡ ਆ, ਪੰਜਾਬ ਦੇ ਕਿਹੜੇ ਐਮਐਲਏ ਇਹਦੇ ਵਿੱਚ ਇਨਵੋਲਡ ਆ।
ਟੈਂਕਾਂ ਵਰਗੀਆਂ ਮਸ਼ੀਨਾਂ,
ਇਹ ਸਾਰਾ ਆ ਕੱਟੜ ਇਮਾਨਦਾਰਾਂ ਤੋਂ ਪੁੱਛਿਆ ਜਾਵੇ ਜਿਹੜੇ ਕਹਿੰਦੇ ਸੀ ਸਾਨੂੰ ਤੇਰਾਂ ਸੀਟਾਂ ਦੇ ਦਿਓ। ਇਸ ਕਰਕੇ ਦੇਣੀਆਂ ਇਹਨਾਂ ਨੂੰ ਬਾਨਵੇਂ ਸੀਟਾਂ ਤੇ ਤੇਰਾਂ ਸੀਟਾਂ ਆਹ ਹਾਲਾਤ ਬਣਾਉਣ ਵਾਸਤੇ। ਆਓ ਤੁਹਾਨੂੰ ਹੋਰ ਵਿਖਾ ਦਿੰਨੇ ਇਹਨਾਂ ਦਾ ਹਾਲਾਤ। ਆਜੋ ਅੱਗੇ, ਹਾਲੇ ਤੁਹਾਨੂੰ ਹੋਰ ਵਿਖਾਣੇ। ਆਹ ਕੱਟੜ ਇਮਾਨਦਾਰ ਵੇਖ ਲਓ bhagwant mann ਜੀ, ਘੱਟੋ ਘੱਟ ਭਗਤ ਸਿੰਘ ਦੀਆਂ ਸਹੁੰਆਂ ਖਾਧੀਆਂ ਹੋਣ, ਭਗਤ ਸਿੰਘ ਦੀਆਂ ਫੋਟੋਆਂ ਲਾਉਂਦੇ ਫਿਰਦੇ ਹੋਣ, ਇਸ ਕਰਕੇ ਤਾਂ ਕਿ ਗਰੀਬਾਂ ਦਾ ਰੁਜ਼ਗਾਰ ਮਾਰ ਕੇ ਤੁਸੀਂ ਇਸ ਤਰੀਕੇ ਨਾਲ ਚੱਲੋ।
ਟੈਂਕਾਂ ਵਰਗੀਆਂ ਮਸ਼ੀਨਾਂ, ਟੈਂਕਾਂ ਜਿੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ।
ਆ ਮਸ਼ੀਨਾਂ ਤੇ ਮਾੜਾ ਜਿਹਾ ਮਾਰਿਓ ਲਾਈਟ ਇੱਕ ਵਾਰ ਦੁਬਾਰਾ ਹੁਣ ਦੂਰੋਂ ਦੇਖੋਗੇ।
ਇਹ ਕਿੱਡੀ ਵੱਡੀ ਮਸ਼ੀਨ ਆ, ਜਿਵੇਂ ਲੜਾਈ ਜਾਣੀ ਹੁੰਦੀ ਹੈ।
ਉਹ ਨੀਚੇ ਲਾਈਟਾਂ ਦਿਖਦੀ ਸੀ।
ਉਹ ਪੁਲ ਦੀਆਂ ਲਾਈਟਾਂ ਉਹਦਾ
ਆ ਸਾਰੀਆਂ ਇੱਥੋਂ ਉੱਪਰੋਂ ਦਿਖਾਉਂਦੇ ਤੁਹਾਨੂੰ, ਆਓ ਦਿਖਾਉਂਦੇ ਆ ਸਾਰਾ। ਇਧਰ ਨੂੰ ਅੱਗੇ ਵੀ ਗਈਆਂ ਮਸ਼ੀਨਾਂ, ਆ ਦੇਖ ਲਓ ਆ ਸਾਰੇ
ਭੱਜ ਗਈਆਂ ਜੀ। ਆਹ ਆ ਚੱਪਲਾਂ ਪਈਆਂ ਦੇਖੋ ਡਰਾਈਵਰਾਂ ਦੀਆਂ, ਆਹ ਚੱਪਲਾਂ ਪਈਆਂ ਨੇ, ਬੋਤਲਾਂ ਸੁੱਟ ਗਏ।
ਬਾਰਾਂ ਤੇਰੇ ਬੋਤਲਾਂ ਚੱਪਲਾਂ ਸਭ ਇੱਥੇ।
ਵੀ ਦਿਖਾਓ, ਜਿਹੜੀ ਆਪਣੀ ਗੱਡੀਆਂ ਰੁਕੀਆਂ ਅੱਗੇ ਗੱਡੀ ਲਾ ਕੇ, ਉਹ ਗੱਡੀ ਵੀ
ਹਾਂ।
ਹਾਂ, ਆਓ ਤੁਹਾਨੂੰ ਉਹ ਵੀ ਵਿਖਾ ਦਿੰਦੇ।
ਦਿਖਾਓ, ਗੱਡੀ ਵੀ।
ਉਹ ਦੇਖੋ ਉਹ ਬੰਦੇ ਭੱਜ ਰਹੇ ਹੁਣ ਫਿਰ ਦੁਬਾਰਾ। ਉਹ ਦੇਖੋ ਉਹ ਬੰਦੇ ਸਾਨੂੰ ਦੇਖਣ ਆਏ ਆ। ਉਹ ਦੇਖੋ ਟਿੱਪਰ ਜਾ ਰਹੇ, ਉਹ ਦਿਖਾ ਮਾੜਾ ਜਿਹਾ ਟਿੱਪਰ ਉੱਥੇ ਜਾਂਦੇ, ਉਹ ਜਿਹੜੇ ਬਚ ਗਏ।
ਹੁਣ ਇਹ ਵੀ ਗਿਆ, ਇੱਕ ਤਾਂ ਪਹਿਲੀ ਬੰਦ ਆ।
ਇੱਕ ਪੁਲ ਪਹਿਲੋਂ ਬੰਦ ਹੋ ਗਿਆ, ਆ ਦੂਜਾ ਪੁਲ ਕੱਟੜ ਇਮਾਨਦਾਰਾਂ ਤੋਂ ਪੁੱਛ ਲਓ, ਇਹ ਦੂਜਾ ਪੁਲ ਬੰਦ ਹੋਣ ਵਾਲਾ ਆ। ਤੁਹਾਡੇ ਸਾਹਮਣੇ ਆ ਡਰਾਈਵਰ ਵਿਚਾਰੇ ਵੇਖ ਲਓ ਆ ਇਸ ਟਾਈਮ ਦੇ ਵਿੱਚ ਆ ਵੇਖ ਲਓ ਨਜ਼ਾਰਾ ਮਾੜਾ ਜਿਹਾ। ਅਸੀਂ ਪੁੱਛ ਲੈਂਦੇ ਕਿਸੇ ਤੋਂ, ਭਾਈ ਸਾਹਿਬ EMPLOYEES ਆ ਵੇਖੋ ਸਾਨੂੰ ਵੇਖ ਕੇ ਕਿਵੇਂ ਬਾਈ ਹੋਣੀ। ਬਾਈ ਅਸੀਂ ਕੁਛ ਨਹੀਂ ਕਹਿੰਦੇ, ਸਾਡੀ ਗੱਲ ਤਾਂ ਸੁਣ ਲਓ। ਉਹ ਨਹੀਂ ਅੰਦਰ ਨਾ ਜਾਇਓ, ਟ੍ਰੈਸਪਾਸਿੰਗ ਹੋਊਗੀ ਐਵੇਂ ਬਾਅਦ ਚ ਕਹਿਣਗੇ। ਉਹ ਵੇਖੋ ਕਿਵੇਂ ਭੱਜਦੇ ਸਾਰੇ, ਆ ਵੇਖ ਲਓ।
ਇਹ ਮੈਂ ਸਾਡੇ ਨਾਲ ਪਿੰਡਾਂ ਦੇ ਲੋਕ ਇੱਥੇ ਆਏ ਜਿਹੜੇ ਵਿਚਾਰੇ ਦੱਸ ਸਕਦੇ ਤੁਹਾਨੂੰ ਵੱਧ ਤੋਂ ਵੱਧ ਵੀ ਕਿਵੇਂ ਕਿਸ ਹਾਲਾਤਾਂ ਦੇ ਨਾਲ ਇੱਥੇ ਮਾਈਨਿੰਗ ਹੋ ਰਹੀ ਆ। ਪਰ ਇਹ ਜਿਹੜੇ ਰੇਡਾਂ ਪਾਉਂਦੇ ਸੀਗੇ bhagwant mann ਹੋਣੀ, ਜਿਹੜੇ ਕਹਿੰਦੇ ਸੀ ਵੀ ਕੱਟੜ ਇਮਾਨਦਾਰ ਆ, ਅੱਜ ਦੱਸੋ ਕਿੱਥੇ ਗਈ ਕੱਟੜ ਇਮਾਨਦਾਰੀ? ਵਿਖਾਇਓ ਮਾੜਾ ਜਿਹਾ, ਇੱਥੋਂ ਲਾਈਨ ਵਿਖੂਗੀ ਦੁਬਾਰਾ।
ਉਹਦੇ ਦੇਖੋ ਟਿੱਪਰ ਸਾਰੇ।
ਆ ਲਓ ਜੀ, ਆ ਲਓ,
ਉਹ ਲੈ ਟਾਰਚ ਮਾਰੋ। ਟਾਰਚ ਕਿਹਦੇ ਕੋਲ ਆ?
ਟਾਰਚਾਂ ਮਾਰਿਓ ਮਾੜੀ ਜੀਆਂ
ਸਾਰੇ ਚਮਕਿਆ ਕਰਦੇ।
ਸਾਰੇ ਚਮਕ। ਆਹ ਦੇਖ ਲਓ, ਲਾਈਨ ਦੀ ਲਾਈਨ ਉਹ ਪਿੱਛੇ ਤੱਕ ਆ।
ਮਸ਼ੀਨਾਂ, ਗੱਡੀਆਂ।
ਇਹ ਤਾਂ ਪੁੱਛ ਲਓ, ਇਹ ਪਾਰਕਿੰਗ ਦੀ ਜਗ੍ਹਾ ਵਾ? ਆ ਮਸ਼ੀਨਾਂ ਖੜੀਆਂ, ਪਾਰਕਿੰਗ ਦੀ ਜਗ੍ਹਾ ਕੋਈ ਇੱਥੇ ਕਿਸੇ ਦਾ ਪਾਰਕਿੰਗ ਤਾਂ ਨਹੀਂ ਕੱਲ ਨੂੰ ਬਣਾ ਦੇਣਗੇ। ਆਓ
ਨਾਲੇ ਆਰਟੀ ਪਾਉਣ ਦੀ ਲੋੜ ਨਹੀਂ, ਸਿੱਧੀਆਂ ਦਿਖਾਈ ਜਾਣ।
ਹੁਣ ਪੁੱਛ ਲਓ ਜਿਹੜਾ ਇੱਥੋਂ ਦਾ ਲੋਕਲ ਐਮਐਲਏ ਦਿਨੇਸ਼ ਚੱਡਾ ਸੀ, ਹੁਣ ਦੱਸ ਭਾਈ, ਤੂੰ ਤਾਂ ਸਭ ਤੋਂ ਵੱਧ ਆਰਟੀਆਈ ਪਾਉਂਦਾ ਸੀ ਇਲੀਗਲ ਮਾਈਨਿੰਗ ਤੇ, ਦੋ ਸਾਲ ਹੋ ਗਏ ਤੇਰੇ ਸਾਹਮਣੇ ਇਲੀਗਲ ਮਾਈਨਿੰਗ ਚੱਲ ਰਹੀ ਆ। ਹਰਜੋਤ ਬੈਂਸ, ਤੂੰ ਤਾਂ ਮੰਤਰੀ ਸੀ। ਆ ਤੁਹਾਡੇ ਦੋਵਾਂ ਦਾ ਇਲਾਕਾ, ਤੁਸੀਂ ਆਪਣੇ ਆਪ ਨੂੰ ਜਿਹੜਾ ਇਲਾਕੇ ਐਮਐਲਏ ਕਹਿੰਦੇ ਹੋ, ਇਹ ਆ ਤੁਹਾਡਾ ਦੋਵਾਂ ਦਾ ਇਲਾਕਾ। ਇਹ ਆ ਇੱਥੋਂ ਦੇ ਮੌਜੂਦਾ ਸਰਕਾਰਾਂ ਦੇ ਹਾਲਾਤ।
ਇੱਧਰ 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 ਇੱਧਰ
ਇੱਥੇ ਆਮ ਬੰਦਾ ਪਹੁੰਚ ਨਹੀਂ ਸਕਦਾ।
ਲੋਕਲੇ ਲੁੱਟੀ ਜਾਂਦੇ ਆ।
ਇੱਥੇ ਇੱਥੇ ਨਾਰਮਲ ਬੰਦੇ ਆ। ਹੁਣ ਸਾਰੇ ਪਹਿਲਾਂ ਇੱਥੇ ਆ ਸਾਰੇ ਹੁਣੇ ਮਸ਼ੀਨਾਂ ਚੱਲ ਰਹੀਆਂ ਸੀ, ਹੁਣੇ ਆ ਸਾਰੀਆਂ ਬੰਦ ਹੋਈਆਂ। ਆਓ ਤੁਹਾਨੂੰ ਅੱਗੇ ਹੋਰ ਵਿਖਾਉਂਦੇ ਆ। ਔਰ ਇਹ ਰਾਤ ਨੂੰ ਹੀ ਕਰਦੇ ਆ ਇਹ ਧੰਦਾ। ਇਹ ਲੋ ਇਹ ਲੋਕਲ ਜਿਹੜੇ ਕਹਿੰਦੇ ਸੀ ਲੋਕਲਵਾਦ ਦਾ ਨਾਰਾ, ਲੋਕਲਵਾਦ ਲੋਕਲਾਂ ਨੂੰ ਲੁੱਟਣ ਲੱਗ ਪਿਆ।
ਆ ਦਿਖਾਓ, ਉੱਧਰ ਦਿਖਾਓ, ਉੱਪਰ ਵੀ ਇੱਥੋਂ ਦਿਖਾਓ ਇੱਧਰ।
ਇੱਥੋਂ ਦਿਖਾਇਓ ਜਰਾ ਟਿੱਪਰ ਦੁਬਾਰਾ।
ਮਾਰੋ ਲੈਫਟ।
ਆ ਲੋ, ਆ ਬਿਲਕੁਲ ਦਰਿਆ, ਲਾਈਟਾਂ ਮਾਰਿਓ ਸਾਰੇ।
ਦੇਖੋ ਗੱਡੀਆਂ ਚਮਕ ਰਹੀਆਂ।
ਉਹ ਚਮਕ ਰਹੀਆਂ।
ਆਹ ਦੇਖੋ, ਆਹ ਦੇਖੋ, ਪੁਲ ਤੱਕ ਹੀ ਲਾਈਨ ਆ ਜੀ, ਪੁਲ ਤੱਕ ਹੀ ਲਾਈਨ ਲੱਗੀ।
ਵੈਸੇ ਵੀ ਕਿਲੋਮੀਟਰ ਆ ਨੇੜੇ ਹੀ ਹੈ ਜੀ, ਕਿਲੋਮੀਟਰ ਵੀ ਨਹੀਂ ਹੈਗਾ ਪੁਲ ਤਾਂ।
ਪੁਲ ਦੇ ਥੱਲੇ ਵੀ ਦੇਖੋ ਗੱਡੀਆਂ ਨਿਕਲਦੀਆਂ।
ਪੁਲ ਦੇ ਥੱਲੇ। ਉਹ ਪਰਲੀ ਸਾਈਡ ਦੇਖੋ, ਗੱਡੀਆਂ ਨਿਕਲਦੀਆਂ ਪਈਆਂ ਉਧਰੋਂ।
ਆਜੋ ਆਜੋ।
ਪੁਲ ਦੇ ਥੱਲੇ ਵੀ ਖੜੇ ਹੋਏ। ਪੁਲ ਦੇ ਥੱਲੇ।
ਪਤਾ ਨਹੀਂ ਸਾਡੀਆਂ ਗੱਡੀਆਂ ਉੱਥੇ ਕੀ ਹਾਲਾਤ ਬਣਾਏ ਹੋਣੇ।
ਪਿੱਲਰ ਖਿਸਕ ਗਏ ਆ।
ਹੁਣ ਪੁੱਛੋ, ਹੁਣ ਪੁੱਛੋ ਇਹਨਾਂ ਤੋਂ ਵੀ ਜਿਹੜੇ ਰਾਘਵ ਚੱਡਾ ਕੱਲ ਰੋਪੜ ਆ ਰਿਹਾ, ਇਹਨੂੰ ਪੁੱਛ ਲੈ ਹੁਣ ਆਏਗਾ ਇੱਥੇ ਰੇਡਾਂ ਮਾਰਨ? ਉਦੋਂ ਤਾਂ ਤੂੰ ਜਦ ਸਰਕਾਰ 'ਚ ਨਹੀਂ ਸੀ, ਉਦੋਂ ਤਾਂ ਤੈਨੂੰ ਰੇਡ ਮਾਰਨੀ ਆਂਦੀ ਸੀ। ਹੁਣ ਪੁੱਛ ਲਓ ਦਿਨੇਸ਼ ਚੱਡੇ ਤੋਂ ਜਿਹੜਾ ਇੱਥੋਂ ਦਾ ਐਮਐਲਏ ਆ, ਦੱਸ ਭਾਈ ਹੁਣ ਚੱਕ ਨੂਰਪੁਰ ਬੇਦੀ ਚੱਲ ਕੇ ਸਹੁੰ ਵੀ ਤੇਰਾ ਕਿੰਨਾ ਹਿੱਸਾ ਇਹਨਾਂ ਸਾਰਿਆਂ ਦੇ ਵਿੱਚ। ਕੀ ਗੱਲ ਇਹ ਆ ਕੱਟੜ ਇਮਾਨਦਾਰ? ਇਹ ਆ ਇਹਨਾਂ ਦੀ ਸਰਕਾਰ ਜਿਹੜੀ ਕਹਿੰਦੀ ਸੀ ਵੀ ਮਾਈਨਿੰਗ ਨੂੰ ਖਤਮ ਕਰ ਦਾਂਗੇ, ਰੈਵਨਿਊ ਸਰਪਲਸ ਕਰ ਦਾਂਗੇ, ਇੱਥੋਂ ਆਊ ਵੀਹ ਹਜ਼ਾਰ ਕਰੋੜ। ਜਿਹੜੀ ਕੇਜਰੀਵਾਲ ਦੀ ਫੰਡਿੰਗ ਹੋ ਰਹੀ ਆ, ਜਿਹੜੀ ਆ ਆਮ ਆਦਮੀ ਦੀ ਪਾਰਟੀ ਦੇ ਜਿਹੜੇ ਫਲੈਕਸ ਲੱਗਦੇ ਆ, ਆ ਜਿਹੜੇ ਆਮ ਆਦਮੀ ਪਾਰਟੀ ਅੱਜ ਇਲੈਕਸ਼ਨਾਂ 'ਚ ਖਰਚਾ ਕਰ ਰਹੀ ਆ, ਇੱਥੋਂ ਪੁੱਟ-ਪੁੱਟ ਕੇ ਸਾਡੇ ਇੱਥੋਂ ਇਲਾਕਿਆਂ 'ਚੋਂ ਰੇਤਾ, ਪੱਥਰ, ਬੋਲਡਰ, ਆ ਸਾਰੇ ਤਰੀਕੇ ਦੇ ਨਾਲ ਇਹਨਾਂ ਦੀ ਆ ਚੱਲਦੀ ਪਈ ਆ। ਔਰ ਮੈਂ ਬੜੀ ਦੇਰ ਤੋਂ ਇਸ ਗੱਲ ਦੇ ਉੱਤੇ ਮੈਂ ਚਾਹੁੰਦਾ ਸੀਗਾ ਵੀ ਹਾਂ ਉਦੋਂ ਗੱਲ ਕੀਤੀ ਜਾਵੇ ਜਦੋਂ ਤੁਹਾਡੇ ਸਾਹਮਣੇ ਆ ਸਾਰਾ ਕੁਝ ਹੋਵੇ। ਆ ਜੇ ਇਹਨਾਂ ਦੇ ਅਸਲੀ ਹਾਲਾਤ।
ਇਹ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਤੇ ਸਾਡੇ ਤੇ ਗੱਲਾਂ ਕਰਦੇ ਸੀ। ਲਿਆਓ, ਅਸੀਂ ਤਾਂ ਖੁੱਲ ਕੇ ਸ਼ਰੇਆਮ ਕਹਿੰਦੇ ਆ ਵੀ ਲਿਆਓ, ਕੱਢੋ ਇਹਦੇ ਵਿੱਚ ਸਾਰੀ ਕਾਰਵਾਈ ਤੇ ਪਤਾ ਕਰੋ, ਦੱਸੋ ਕਿਹੜਾ ਕਿਹੜਾ ਬੰਦਾ ਇੱਥੇ ਆਪਣਾ ਕੀ ਕਹਿੰਦੇ ਇਨਵੋਲਡ ਆ, ਕਿੰਨਾਂ ਨੂੰ ਕਿੰਨੇ ਹਿੱਸੇ ਜਾਂਦੇ ਆ। ਇੰਨੀਆਂ ਮਸ਼ੀਨਾਂ, ਇੰਨੇ ਸਾਰਾ ਕੁਝ। ਪੁਲਿਸ ਨੂੰ ਕਰੋ ਫੋਨ।
ਕਰਿਆ ਜੀ।
ਆ ਲੋ ਆ ਸਾਨੂੰ, ਅਸੀਂ ਤੁਹਾਡੇ ਕੋਲ ਇੱਕ ਬਵੰਜਾ ਤੇ ਆਏ ਸੀ, ਇੱਕ ਬਵੰਜਾ ਦੇ ਉੱਤੇ ਆਏ ਸੀ ਤੇ ਆ ਦੋ ਵੱਜ ਕੇ ਤੇਰਾਂ ਮਿੰਟ ਹੋ ਗਏ, ਇੱਥੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਆ। ਇੱਥੇ ਨਾ ਪੁਲਿਸ ਆਈ ਆ ਤੇ ਨਾ ਕੋਈ ਬੰਦਾ ਆਇਆ।
ਦੋ ਵੱਜ ਕੇ ਦੋ ਮਿੰਟ ਤੇ ਕਾਲ ਕਰੀ ਸੀ, ਹਾਲੇ ਤੱਕ ਕੋਈ ਰਿਸਪੌਂਸ ਨਹੀਂ।
ਹਾਲੇ ਤੱਕ ਕੋਈ ਰਿਸਪੌਂਸ ਨਹੀਂ। ਅਸੀਂ ਇੱਥੇ ਖੜੇ ਆ, ਅਸੀਂ ਇੱਥੇ ਵੇਖਦੇ ਪਏ ਆ, ਕਿਉਂਕਿ ਹੁਣੇ ਉਹਨਾਂ ਨੇ ਟਿੱਪਰ ਤੇ ਮਸ਼ੀਨਾਂ ਕੱਢਣੀਆਂ ਸੀ, ਤਾਂ ਹੀ ਇੱਥੇ ਖੜੇ ਆ।
ਚੌਂਕੀ ਬਿਲਕੁਲ ਨੇੜੇ ਹੈ ਜੀ।
ਪੁਲ ਤੇ ਚੌਂਕੀ ਹੈ ਜੀ।
ਆ ਪੁਲ ਦੇ ਉੱਤੇ ਇੱਥੋਂ ਕਿਲੋਮੀਟਰ ਤੇ ਚੌਂਕੀ ਆ।